ਰੰਧਾਵਾ ਸਾਹਿਬ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਲਓ ਜੀ, ਕਾਂਗਰਸ ਪਾਰਟੀ। ਇਹ ਲੱਡੂ ਬੜਾ ਔਖਾ ਲਿਆਂਦਾ ਜੀ ਤੇ ਤੂੰ ਖਵਾ ਦੇ ਇੱਧਰ। ਇਹ ਲੱਡੂ ਬੜਾ ਮਹਿੰਗਾ ਲਿਆਂਦਾ।
ਇੱਧਰ ਵੀ ਦਿਓ ਯਾਰ, ਸਾਡੀ ਸਰ ਬੰਦਾ ਤੇ ਹਲਕੇ।
ਇੱਕ ਇੱਧਰ, ਇੱਕ ਉੱਧਰ।
ਪਨਿਆੜ ਦਾ ਜਿਹੜਾ ਚੇਅਰਮੈਨ ਹੈ, ਮਲਕੀਤ ਕੌਰ ਨੂੰ ਨਿਯੁਕਤ ਕੀਤਾ ਗਿਆ। ਤੁਸੀਂ ਅੱਜ ਉਹਨਾਂ ਨੂੰ ਬਕਾਇਦਾ ਕੁਰਸੀ ਤੇ ਬਿਠਾਇਆ, ਕੀ ਕਹਿਣਾ ਚਾਹੁੰਦੇ ਹੋ? ਕਿੰਨੀ ਕੁ ਜਦੋਜਹਿਦ ਕਰਨੀ ਪਈ ਔਰ ਕਿੰਨੀ ਕੁ ਸੱਚਾਈ ਹੈ ਜੀ ਇਸ ਵਿੱਚ?
ਦੇਖੋ, ਗੱਲ ਇਹ ਹੈ ਕਿ ਇਹ ਤਿੰਨ ਸਾਲ ਪਹਿਲਾਂ ਬੋਰਡ ਆਫ ਡਾਇਰੈਕਟਰਸ the election ਹੋਇਆ ਸੀ ਔਰ ਇਲੈਕਸ਼ਨ ਤੋਂ ਬਾਅਦ ਚਾਹੀਦਾ ਤੇ ਇਹ ਸੀ ਵੀ immediately after election vice chairman ਤੇ ਚੇਅਰਮੈਨ ਦਾ ਇਲੈਕਸ਼ਨ ਕਰਾਉਂਦੇ। ਉਹਦੇ ਬਾਅਦ ਸਰਕਾਰ ਬਦਲ ਗਈ, ਇਹਨਾਂ ਦੇ ਦਿਲ 'ਚ ਆ ਗਈ ਬੇਈਮਾਨੀ ਵੀ ਅਸੀਂ ਸ਼ਾਇਦ ਨੋਮੀਨੇਟ ਕਰ ਲਾਂਗੇ ਜਾਂ ਕੁਝ ਕਰਾਂਗੇ। ਬੜਾ ਧੱਕਾ ਕੀਤਾ, ਡੇਟ ਨਾ ਦੇਣ, ਕਦੇ ਕੁਛ ਛਾਲੇ ਤਾਲੇ ਕਰਦੇ ਰਹੇ। ਅਲਟੀਮੇਟਲੀ ਸਾਨੂੰ ਜਦੋਂ ਉਹਨਾਂ ਤੇ ਪ੍ਰੈਸ਼ਰ ਬਣਿਆ, ਕੋਰਟ ਦੇ ਵਿੱਚ ਅਸੀਂ ਗਏ, ਇਹਨਾਂ ਨੇ ਸਾਡੇ ਜਿਹੜੇ ਡਾਇਰੈਕਟਰ ਜਿਹੜੇ ਅ, ਜਿੱਤੇ ਦੇ ਸੀ, ਉਹਨਾਂ ਨੂੰ ਦੋ ਢਾਈ ਸਾਲ ਬਾਅਦ ਸਸਪੈਂਡ ਕਰਤਾ, ਜਦ ਕਿ ਪੰਤਾਲੀ ਛਿਆਲੀ ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਅਪੀਲ ਕਰਨੀ ਚਾਹੀਦੀ ਹੈ ਜੇ ਕਿਸੇ ਨੇ ਕਰਨੀ ਹੈ। ਫਿਰ ਉਹਦਾ ਫੈਸਲਾ ਨਾ ਕਰਨ, ਫਿਰ ਸਾਨੂੰ ਕੋਰਟ 'ਚ ਜਾਣਾ ਪਿਆ ਵੀ ਦੇਖੋ ਜੀ, ਜੇ ਸਸਪੈਂਡ ਕੀਤਾ ਹੈ, ਅਸੀਂ ਚਾਰਜ ਸ਼ੀਟ ਦਾ ਜਵਾਬ ਦਿੱਤਾ, ਸਪੀਕਿੰਗ ਆਰਡਰ ਪਾਸ ਕਰਨ ਵੀ ਸਸਪੈਂਡ ਕਿਉਂ ਕਰ ਰਹੇ ਨੇ, ਕੀ ਪ੍ਰੋਬਲਮ ਹੈਗੀ ਹੈ। ਅਲਟੀਮੇਟਲੀ ਇਹਨਾਂ ਨੂੰ ਆਰਡਰ ਜਿਹੜੇ ਸੀ ਸਸਪੈਂਸ਼ਨ ਦੇ ਵਿਡਰਾ ਕਰਨੇ ਪਏ ਜੇ ਆਰ ਜਲੰਧਰ ਨੂੰ। ਫਿਰ ਜਦੋਂ ਵਿਡਰਾ ਕਰ ਲਏ, ਅਸੀਂ ਕਿਹਾ ਜੀ ਸਾਡਾ ਹੁਣ ਹੁਣ ਇਲੈਕਸ਼ਨ ਕਰਾ ਦਿਓ। ਪੰਜ ਤਰੀਕਾਂ ਦੇਣੀਆਂ, ਜਿਸਲੇ ਇਲੈਕਸ਼ਨ ਦੀ ਡੇਟ ਆਣੀ, ਕਦੇ ਜੀਐਮ ਸਾਹਿਬ ਜੀ ਹਸਪਤਾਲ ਦਾਖਲ ਹੋ ਗਏ ਨੇ, ਕਦੇ ਕੁਛ, ਕਦੇ ਕੁਛ। ਐਵਰੀਬਾਡੀ ਨੋਜ਼, ਹਰ ਬੰਦੇ ਨੂੰ ਹਰ ਬੰਦੇ ਨੂੰ ਇਸ ਗੱਲ ਦਾ ਪਤਾ ਹੈ ਕਿ ਜੋ ਕੁਛ ਕਰਦੇ ਸੀ ਜਾਣਬੁੱਝ ਕੇ ਕਰਦੇ ਸੀ, ਅਵਾਇਡ ਕਰਦੇ ਸੀ। ਡਾਇਰੈਕਟਰ ਸਾਡੇ ਤੋੜਨ ਦੀ ਕੋਸ਼ਿਸ਼ ਕੀਤੀ, ਬਿਲਕੁਲ ਨਹੀਂ ਤੋੜ ਸਕੇ। ਟੋਟਲ ਦਸ ਡਾਇਰੈਕਟਰ ਨੇ, ਜਿਨ੍ਹਾਂ ਚੋਂ ਅੱਠ ਸਾਡੇ ਲੋਹੇ ਵਾਂਗ ਪੱਕੇ ਖੜੇ ਸੀ। ਆਖਰਕਾਰ ਛੇਵੀਂ ਵਿਜ਼ਿਟ ਦੇ ਉੱਤੇ, ਛੇਵੀਂ ਜਦੋਂ ਵਾਰ ਜਦੋਂ ਬੁਲਾਈ ਹੈ ਮੀਟਿੰਗ, ਤੇ ਫਿਰ ਇਹਨਾਂ ਨੇ ਕੋਈ ਰੌਲਾ ਰੱਪਾ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਦੀ ਵਾਹ ਪੇਸ਼ ਨਹੀਂ ਚੱਲੀ। ਸਾਨੂੰ ਕੰਟੈਂਪਟ ਕਰਨੀ ਪਈ। ਕੰਟੈਂਪਟ ਦੀ ਡੇਟ ਹੁਣ ਸਤਾਈ ਤਰੀਕ ਪਈ ਦੀ ਸੀ। ਇਹਨਾਂ ਕੋਲ ਜਦੋਂ ਕੋਈ ਚਾਰਾ ਨਹੀਂ ਲੱਭਿਆ, ਹਰ ਪੋਲਿਟਿਕਸ ਦੇ ਵਿੱਚ ਇਹਨਾਂ ਨੇ ਹਰ ਦਾਅ ਪੇਚ ਮਾਰਨ ਤੋਂ ਬਾਅਦ ਜਦੋਂ ਫੇਲ ਹੋਏ ਤੇ ਫਿਰ ਇਲੈਕਸ਼ਨ ਹੋਇਆ ਔਰ ਅੱਜ ਅਸੀਂ ਜਾ ਕੇ ਕੁਰਸੀ ਤੇ ਬਿਠਾਇਆ। ਇਹ ਅਜੇ ਵੀ ਹਰਡਲਸ ਬਹੁਤ ਕ੍ਰੀਏਟ ਕਰਨਗੇ, ਪਰ ਕੋਈ ਗੱਲ ਨਹੀਂ, ਜੇ ਤਿੰਨ ਸਾਲ ਘੁਲ ਕੇ ਅਸੀਂ ਚੇਅਰਪਰਸਨ ਬਣਾ ਸਕਦੇ ਹਾਂ, ਚੇਅਰਮੈਨ ਆਪਣਾ ਬਣਾ ਸਕਦੇ ਹਾਂ, ਤੇ ਅਗਲੇ ਵੀ ਦੋ ਸਾਲ ਇਹਨਾਂ ਨੂੰ ਤਮਾਸ਼ਾ ਪੂਰਾ ਦਿਖਾਵਾਂਗੇ। ਮਿੱਲ ਚਲਾਵਾਂਗੇ, ਵਧੀਆ ਚਲਾਵਾਂਗੇ ਔਰ ਕਿਸਾਨਾਂ ਦੀ ਹੱਕ ਰਸੀ ਕਰਾਵਾਂਗੇ। ਜਿਹੜੇ ਹ- ਕਿਸਾਨਾਂ ਨਾਲ ਧੱਕੇ ਹੁੰਦੇ ਨੇ, ਉਹ ਸਾਰੇ ਇੱਕਦਮ ਦੇਖਾਂਗੇ ਹੁਣ ਕਿਸ ਤਰ੍ਹਾਂ ਬਿਊਰੋਕ੍ਰੇਸੀ ਕਰਦੀ ਹੈ।